ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੈਂ tarn taran ਪੁਲਿਸ ਦਾ ਆਪਣੇ ਅਫਸਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੱਕ ਪ੍ਰੋਗਰਾਮ organise ਕੀਤਾ।
ਮਨਜੀਤ ਕੌਰ ਆ ਤੇ ਮੈਂ ਪੱਟੀ ਤੋਂ ਆਈ ਹਾਂ। ਮੈਂ ਗੁਰਦੁਆਰਾ ਸਾਹਿਬ ਜਾ ਰਹੀ ਸੀ ਤੇ ਚੋਰ ਮੇਰੇ ਤੋਂ ਫੋਨ ਖੋਹ ਕੇ ਚਲਾ ਗਿਆ ਤੇ ਹੁਣ ਰਾਤ ਮੈਨੂੰ ਸੱਤ ਵਜੇ ਫੋਨ ਆਇਆ ਕਿ ਤੁਹਾਡਾ ਫੋਨ ਲੱਭ ਗਿਆ ਵਾ ਤੇ ਤੁਸੀਂ ਸਵੇਰੇ tarn taran ਆ ਕੇ ਪੁਲਿਸ ਲਾਈਨ 'ਚੋਂ ਫੋਨ ਲੈ ਜਾਓ।
ਤੇ ਸਾਡੇ cyber cell, police station cyber cell, technical cell ਤੇ ਸੋਸ਼ਲ ਮੀਡੀਆ ਸੈੱਲ ਦੁਆਰਾ ਇਕੱਤਰ ਕੀਤੇ ਗਏ ਫੋਨ ਇੱਕ ਸੌ ਵੀਹ ਇੱਕ ਸੌ ਵੀਹ
ਮੈਨੂੰ ਉਮੀਦ ਹੀ ਨਹੀਂ ਸੀ ਮੇਰਾ ਇੰਨੀ ਜਲਦੀ ਫੋਨ ਲੱਭ ਜੂਗਾ ਤੇ ਮੈਂ ਪੁਲਿਸ ਵਾਲਿਆਂ ਦਾ ਧੰਨਵਾਦ ਕਰਦੀ ਹਾਂ, ਉਹਨਾਂ ਇੰਨੀ ਜਲਦੀ ਉਪਰਾਲਾ ਕਰਕੇ ਤੇ ਮੇਰਾ ਫੋਨ ਲੱਭ ਕੇ ਦਿੱਤਾ। ਬਹੁਤ ਬਹੁਤ ਧੰਨਵਾਦ।
ਮੈਡਮ, ਕਿੰਨੀ ਚਿਰ ਪਹਿਲਾਂ ਹੋਇਆ ਸੀ?
ਪਲੱਸ ਤੇ
ਇੱਕ ਮੰਥ ਹੋਇਆ ਮੈਨੂੰ।
ਕਿਹੜੀ ਕੰਪਨੀ ਦਾ ਸੀ?
ਜੋ ਆਰਜੀ ਵਿੱਚ ਡਿਸਟ੍ਰੀਬਿਊਸ਼ਨ ਕੀਤੇ ਜਾ ਰਹੇ।
ਸੈਮਸੰਗ ਦਾ ਸੀ।
ਤੁਹਾਡਾ ਫੋਨ ਕਿੱਥੋਂ ਗੁਆਚਿਆ ਸੀ?
ਮੇਰਾ ਨਾਂ ਜੀ ਪ੍ਰਦੀਪ ਸਿੰਘ ਹੈ ਜੀ। ਅਸੀਂ ਆਏ ਹਰੀਕੇ ਪੱਤਣ ਲਾਗੋਂ, ਬੁਰਜਪੁੱਲਾ ਪਿੰਡ ਹੈ ਸਾਡਾ, ਅਤੇ ਅਸੀਂ ਗੁਰਦੁਆਰਾ ਸਾਹਿਬ ਗਏ ਸਾਂ ਅਤੇ ਉੱਥੇ ਜਾ ਕੇ ਅਸੀਂ ਜਦੋਂ ਗਏ, ਮੱਥਾ ਟੇਕਿਆ, ਉੱਥੋਂ ਫੋਨ ਕਿਸੇ ਨੇ ਚੋਰੀ ਕਰ ਲਿਆ ਅਤੇ ਅਸੀਂ ਦਰਖਾਸਤ ਦਿੱਤੀ ਅਤੇ ਅੱਜ ਇੱਕ ਮਹੀਨੇ ਬਾਅਦ ਸਾਡਾ ਪੁਲਿਸ ਨੇ ਫੋਨ ਸਾਨੂੰ ਲੱਭ ਕੇ ਦਿੱਤਾ। ਬਹੁਤ ਬਹੁਤ ਧੰਨਵਾਦ ਆ ਪੰਜਾਬ ਪੁਲਿਸ ਦਾ, ਜਿਹਨਾਂ ਸਾਨੂੰ ਫੋਨ ਲੱਭ ਕੇ ਦਿੱਤਾ ਅਤੇ ਅੱਜ ਉਹਨਾਂ ਨੇ ਸਵੇਰੇ ਸਾਨੂੰ ਫੋਨ ਕੀਤਾ ਸੀ ਕਿ ਤੁਸੀਂ ਇੱਥੇ tarn taran ਆ ਕੇ ਆਪਣਾ ਫੋਨ ਲਿਜਾ ਸਕਦੇ ਹੋ।
ਕਿੰਨੀ ਕੀਮਤ ਦਾ ਫੋਨ ਸੀ?
ਫੋਨ ਇੱਥੇ ਕੋਈ ਪੰਦਰਾਂ ਸੋਲਾਂ ਹਜ਼ਾਰ ਕੀਮਤ ਦੇ ਫੋਨ ਸੀ।
ਜੀ ਜੀ ਸਾਰਿਆਂ ਨੂੰ, ਆਪ ਜੀ ਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਸ਼ੁਭਕਾਮਨਾਵਾਂ। ਅਹ tarn taran ਪੁਲਿਸ ਵੱਲੋਂ ਲੋਹੜੀ ਦੇ ਦਿਹਾੜੇ ਤੇ ਹੀ, ਅਹ, ਇੱਕ ਕਮਿਊਨਿਟੀ ਪੁਲਿਸਿੰਗ ਪੁਲਿਸਿੰਗ ਇਨੀਸ਼ੀਏਟਿਵ ਵਜੋਂ ਅਹ, ਜਿਹੜੇ ਲੋਕਾਂ ਦੇ ਮੋਬਾਈਲ ਫੋਨ ਗਵਾਚੇ ਹੋਏ ਹੈਗੇ, ਮਿਸਿੰਗ ਮੋਬਾਈਲ ਫੋਨ ਰਿਪੋਰਟ ਕੀਤੇ ਹੋਏ ਹੈਗੇ ਪੁਲਿਸ ਨੂੰ, ਉਹਨਾਂ ਮੋਬਾਈਲ ਫੋਨਸ ਨੂੰ ਲੱਭ ਕੇ ਲਗਭਗ ਇੱਕ ਸੌ ਵੀਹ ਤੋਂ ਜ਼ਿਆਦਾ ਮੋਬਾਈਲ ਫੋਨ ਅੱਜ ਅਸੀਂ ਵੱਖ-ਵੱਖ ਲੋਕਾਂ ਦੇ ਹਵਾਲੇ ਕਰ ਰਹੇ ਹਾਂ, ਜਿਹਦੇ ਵਿੱਚ ਲਗਭਗ ਛੇ ਸੱਤ ਅੱਠ ਮਹੀਨੇ ਪੁਰਾਣੇ ਮੋਬਾਈਲ ਫੋਨਸ ਵੀ ਹੈਗੇ, ਜਿਹੜੇ ਅੱਠ ਮਹੀਨੇ ਪਹਿਲਾਂ ਗਵਾਚੇ ਸੀਗੇ। ਤੇ ਹੁਣ ਉਹਨਾਂ ਨੇ ਪੁਲਿਸ ਨੇ ਕੰਟੀਨਿਊਸ ਆਪਣੇ ਐਫਰਟਸ ਦੇ ਰਾਹੀਂ, ਜਿਹੜੀ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਦੀ ਨਿਗਰਾਨੀ ਹੇਠ D S P incharge cyber crime cell ਨਾਲ ਜਿਹੜੀ ਅ, ਸਾਡੀ ਟੈਕਨੀਕਲ ਟੀਮ ਹੈਗੀ, ਸਾਈਬਰ ਪੁਲਿਸ ਸਟੇਸ਼ਨ ਦੀ ਟੀਮ ਹੈਗੀ, ਉਹਨਾਂ ਨੇ ਪਰਸਿਸਟੈਂਟ ਐਫਰਟ ਕਰਕੇ ਲਗਾਤਾਰ ਤੇ ਇੱਕ ਸੌ ਵੀਹ ਤੋਂ ਜ਼ਿਆਦਾ ਮੋਬਾਈਲ ਫੋਨ ਰਿਕਵਰ ਕੀਤੇ ਹੈਗੇ। ਉਹ ਅੱਜ ਉਹਨਾਂ ਦੇ ਜਿਹੜੇ ਓਨਰਸ ਹੈਗੇ, ਉਹਨਾਂ ਨੂੰ ਵਾਪਸ ਹੈਂਡਓਵਰ ਕੀਤੇ ਜਾ ਰਹੇ ਨੇ। ਤੇ ਆਹ ਸਾਡੀ ਟੀਮ ਦਾ ਇੱਕ ਅ, ਚੰਗਾ ਇਨੀਸ਼ੀਏਟਿਵ ਹੈਗਾ, ਜਿਹਦੇ ਵਿੱਚ ਪਹਿਲਾਂ ਵੀ ਤੁਹਾਨੂੰ ਪਤਾ ਹੈਗਾ ਕਿ ਇਸ ਤਰੀਕੇ ਦੇ ਮੋਬਾਈਲ ਫੋਨਸ ਬਰਾਮਦ ਕਰਕੇ, ਰਿਕਵਰ ਕਰਕੇ ਤੇ ਲੋਕਾਂ ਤੱਕ ਪਹੁੰਚਾਏ ਜਾਂਦੇ ਰਹੇ ਹਨ। ਤੇ ਲੋਹੜੀ ਦੇ ਦਿਹਾੜੇ ਤੇ ਸਾਰੇ ਅ, ਜਿਨ੍ਹਾਂ ਦੇ ਮੋਬਾਈਲ ਫੋਨ ਵਾਪਸ ਮਿਲੇ ਹੈਗੇ, ਉਹਨਾਂ ਨੂੰ ਵੀ ਵਧਾਈ ਦਿੰਦਾ। ਤੇ ਬਾਕੀ ਵੀ ਮੈਂ ਰਿਕੁਐਸਟ ਕਰਦਾ ਕਿ ਜਿਹਦਾ ਵੀ ਕੋਈ ਮੋਬਾਈਲ ਫੋਨ ਜੇਕਰ ਮਿਸਿੰਗ ਰਿਪੋਰਟ ਹੁੰਦਾ ਹੈਗਾ, ਉਹ ਸਾਰੇ ਜ਼ਰੂਰ ਆ ਕੇ ਰਿਪੋਰਟ ਕਰਵਾਉਣ ਸਾਂਝ ਕੇਂਦਰ 'ਚ ਸਾਡੇ ਜਾਂ ਪੁਲਿਸ ਸਟੇਸ਼ਨ 'ਚ, ਸੋ that ਕਿ ਅਸੀਂ ਆਪਣੇ ਐਫਰਟਸ ਕਰਕੇ ਉਹ ਚੀਜ਼ ਅ, ਜ- ਅ, ਵੱਧ ਤੋਂ ਵੱਧ ਪੋਸੀਬਲ ਰਿਕਵਰ ਕਰ ਸਕੀਏ।
ਸਰ, ਹੈਲਪ ਨੰਬਰ ਵੀ ਹੈਗਾ ਕੋਈ ਇਹਨਾਂ ਦਾ?
ਨਹੀਂ, ਇਹਦੀ ਮੋਬਾਈਲ ਰਿਕਵਰੀ ਵਾਸਤੇ ਹੈਲਪਲਾਈਨ ਨਹੀਂ ਹੈਗਾ। ਅਦਰਵਾਈਜ਼ ਸਾਡਾ ਇੱਕ ਸੌ ਬਾਰਾਂ ਹੈਲਪਲਾਈਨ ਹੈਗਾ ਤੇ ਅਦਰਵਾਈਜ਼ ਜਿਹੜਾ ਆਪਣਾ ਸਾਂਝ ਕੇਂਦਰ ਹੈਗਾ, ਕਿਉਂਕਿ ਮੋਬਾਈਲ ਫੋਨ ਜਦੋਂ ਮਿਸ ਹੁੰਦਾ, ਉੱਤੇ ਸਿਮ ਵੀ ਮਿਸ ਹੁੰਦਾ ਤੇ ਉਹਦੀ ਮਿਸਿੰਗ ਰਿਪੋਰਟ ਤੋਂ ਫਾਈਲ ਕਰਨੀ ਹੁੰਦੀ ਹੈਗੀ, ਤੇ ਉਹ ਰਿਪੋਰਟ ਜ਼ਰੂਰ ਸਾਡੇ ਸਾਂਝ ਕੇਂਦਰ ਤੇ ਲਿਖਵਾਈ ਜਾਵੇ, ਸੋ that ਕਿ ਅਸੀਂ ਫਰਦਰ ਉਹਨੂੰ ਟਰੇਸ ਕਰ ਸਕੀਏ। Thank you.